ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਵੜੈਚ ਟਰੈਕਟਰ, ਪਿੰਡ ਭਾਈ ਬਖਤੌਰ, ਡਿਸਟ੍ਰਿਕਟ ਬਠਿੰਡਾ। ਕਿਹੜੇ ਕਿਹੜੇ ਭਰਾਵਾਂ ਨੇ ਕੋਈ ਵੀ ਟਰੈਕਟਰ ਲੋਨ ਕਰਵਾ ਕੇ ਜਾਂ ਆਸਾਨ ਕਿਸ਼ਤਾਂ 'ਚ ਜਾਂ ਨਗਦ ਕੈਸ਼ ਖਰੀਦਣੇ ਹੋਣ ਤਾਂ ਵੜੈਚ ਟਰੈਕਟਰ ਨਾਲ ਤੁਸੀਂ ਸੰਪਰਕ ਕਰ ਲਓ। ਸਾਡਾ ਪਿੰਡ ਭਾਈ ਬਖਤੌਰ ਆ, ਮਾਨਸਾ ਬਠਿੰਡਾ ਰੋਡ ਦੇ ਉੱਪਰ। ਕਿਵੇਂ ਸਾਡੇ ਕੋਲੇ ਆ ਚੁੱਕਿਆ ਹੈ ਬਹੁਤ ਹੀ ਸਾਫ਼ ਸੁਥਰਾ ਟਰੈਕਟਰ, ਧਾਕੜ ਧਾਕੜ ਟਰੈਕਟਰ ਆ, ਸੁਪਰ ਛੱਤੀ ਤੀਹ ਸੁਪਰ, ਦੋ ਹਜ਼ਾਰ ਇੱਕੀ ਮਾਡਲ। ਕਿਸੇ ਭਰਾ ਨੇ ਟਰੈਕਟਰ ਲੈਣਾ ਹੋਵੇ ਤਾਂ ਇਹਦਾ ਰੇਟ ਹੈਗਾ ਛੇ ਲੱਖ ਪਚਾਸੀ ਹਜ਼ਾਰ ਰੁਪਈਆ ਰੇਟ ਆ। ਪੰਜਾਹ ਹਾਰਸ ਪਾਵਰ ਚ, ਤੇਲ ਦਾ ਖਰਚਾ ਬਹੁਤ ਹੀ ਕਿਸੇ ਨਾਲੋਂ ਅੱਧਾ ਭਰਾਵੋ ਇਹ ਟਰੈਕਟਰ ਦਾ। ਕਿਸੇ ਭਰਾ ਨੇ ਲੈਣਾ ਪੰਜਾਹ ਐਚ ਪੀ ਚ ਕਿਸੇ, ਇਹ ਸ- ਦੇਖੋ ਕਿੰਨਾ ਵਧੀਆ ਟਰੈਕਟਰ ਮੋਡੀਫਾਈ ਹੋਇਆਗਾ। ਛੱਤੀ ਤੀਹ ਸੁਪਰ, ਛੱਤੀ ਤੀਹ ਸੁਪਰ ਆ ਭਰਾਵੋ। ਅੱਗੇ ਸਵਰਾਜ ਅੱਠ ਸੌ ਪਚਵੰਜਾ ਆ ਗਿਆ। ਅੱਗੇ ਅਰਜਨ ਨੋ- ਨੋਵੋ ਆ ਗਿਆ, ਦੋ ਹਜ਼ਾਰ ਅਠਾਰਾਂ ਮਾਡਲ ਆ ਗਿਆ। ਅਰਜਨ ਨੋਵੋ ਦੋ ਹਜ਼ਾਰ ਤੇ ਬਾਈ ਮਾਡਲ ਆ ਗਿਆ। ਅਰਜਨ ਮੈਟ ਆ ਗਿਆ ਤੇ ਅ- ਅੱਗੇ ਆ ਗਿਆ ਨੌਂ ਸੌ ਉਣਹੱਤਰ, ਨੌਂ ਸੌ ਉਣਹੱਤਰ C R D I, C R D I ਆ ਗਿਆ ਨੌਂ ਸੌ ਉਣਹੱਤਰ, ਕਿਸੇ ਭਰਾ ਨੇ ਇਹ ਲੈਣਾ ਹੋਵੇ ਤਾਂ। ਤੇ ਅੱਗੇ ਆ ਗਿਆ ਸੋਨਾਲੀਕਾ, ਨਹੀਂ ਸੌਰੀ, ਸੱਠ ਪਚਵੰਜਾ, ਸੱਠ ਪਚਵੰਜਾ ਆ ਗਿਆ, ਦੋ ਹਜ਼ਾਰ ਚੌਦਾਂ ਮਾਡਲ ਹੈ। ਅਰਜਨ ਮੈਟ, ਅਰਜਨ ਮੈਟ ਬਹੁਤ ਹੀ ਸਾਫ਼ ਸੁਥਰੀ ਹਾਲਤ 'ਚ, ਬਹੁਤ ਸਾ- ਬਹੁਤ ਹੀ ਸਾਫ਼ ਟਰੈਕਟਰ ਹੈ ਇਹ। ਅਰਜਨ ਮੈਟ ਦੋ ਹਜ਼ਾਰ ਤੇਰਾਂ, ਦੋ ਹਜ਼ਾਰ ਤੇਰਾਂ ਮਾਡਲ ਅਰਜਨ ਮੈਟ ਆ ਚੁੱਕਿਆ ਹੈਗਾ ਭਰਾਵੋ। ਇਹਦਾ ਰੇਟ ਚਾਰ ਲੱਖ ਪਚਾਨਵੇਂ ਹਜ਼ਾਰ ਰੁਪਈਆ ਕਰਤਾ ਭਰਾਵੋ, ਚਾਰ ਲੱਖ ਪਚਾਨਵੇਂ ਹਜ਼ਾਰ ਰੁਪਈਆ ਰੇਟ ਆ। ਅੱਗੇ ਅਰਜਨ ਨੋਵੋ ਖੜੇ ਆ, ਬਹੁਤ ਹੀ ਸਾਫ਼ ਸੁਥਰੇ ਟਰੈਕਟਰ ਆ, ਤੁਹਾਨੂੰ ਹੋਰ ਕਿਤੋਂ ਨਹੀਂ ਮਿਲਣੇ ਭਰਾਵੋ ਇਹੋ ਜਿਹੇ ਟਰੈਕਟਰ, ਕੱਲੇ ਵੜੈਚ ਟਰੈਕਟਰ 'ਚ ਤੋਂ, ਵੜੈਚ ਟਰੈਕਟਰ, ਡਿਸਟ੍ਰਿਕਟ ਬਠਿੰਡਾ, ਪਿੰਡ ਭਾਈ ਬਖਤੌਰ ਤੋਂ ਮਿਲ ਸਕਦੇ ਆ। ਆਹ ਦੇਖੋ, ਅੱਗੇ ਆ ਗਿਆ ਬਹੁਤ ਹੀ ਸਾਫ਼ ਸੱਠ ਪਚਵੰਜਾ ਆ ਗਿਆ, ਬਹੁਤ ਵਧੀਆ ਸਾਫ਼ ਹਾਲਤ 'ਚ, ਦੋ ਹਜ਼ਾਰ ਅਠਾਰਾਂ ਮਾਡਲ ਆ ਗਿਆ। ਦੇਖੋ ਕਨੋਪੀਆਂ ਵਗੈਰਾ ਲੱਗੀਆਂ ਗਈਆਂ। ਆਹ ਆ ਗਿਆ ਟਰਬੋ ਵਾਲਾ, ਸਪੈਸ਼ਲ ਟਰਬੋ ਵਾਲਾ ਟਰੈਕਟਰ ਆ ਭਰਾਵੋ। ਇਹੋ ਜਿਹਾ ਟਰੈਕਟਰ ਐ ਮੰਨ ਲਓ ਵੀ ਇਹ ਟਰੈਕਟਰ ਸੱਤਰ ਤੋਂ ਪਝੱਤਰ ਹਾਰਸ ਪਾਵਰ ਤੱਕ ਕੰਮ ਕਰਦਾਗਾ। ਦੇਖੋ ਕਿੰਨਾ ਸਾਫ਼ ਸੁਥਰਾ ਟਰਬੋ ਲੱਗਿਆ ਹੋਇਆ। ਦੇਖੋ ਫਿਟਿੰਗ ਦੇਖੋ ਭਰਾਵੋ, ਕਿਵੇਂ ਚਿਣੀ ਪਈ ਆ ਫਿਟਿੰਗ। ਦੇਖੋ ਯਾਰ, ਕਿੰਨੀ ਸਫਾਈ 'ਚ ਫਿਟਿੰਗ ਕਰੀ ਹੋਈ ਹੈ ਮਿਸਤਰੀ ਭਰਾ ਨੇ। ਪੰਜਾਹ ਹਜ਼ਾਰ ਰੁਪਈਆ ਟਰਬੋ ਤੇ ਲੱਗਿਆ ਭਰਾਵੋ, ਪੰਜਾਹ ਹਜ਼ਾਰ, ਪੰਜਾਹ ਹਜ਼ਾਰ ਤੇ ਤੀਹ ਹਜ਼ਾਰ ਆ ਜੁਗਾੜ ਜੇ ਤੇ ਲੱਗਿਆ, ਅੱਸੀ ਹਜ਼ਾਰ ਰੁਪਈਏ ਦਾ ਐਕਸਟਰਾ ਸਮਾਨ ਲਵਾਤਾ ਕਿਸੇ ਜ਼ਿਮੀਂਦਾਰ ਭਰਾ ਨੇ। ਇਹ ਟਰੈਕਟਰ ਵੀ ਵੜੈਚ ਟਰੈਕਟਰ 'ਚ ਤੇ ਲੱਗ ਗਿਆ। ਇਹਦਾ ਰੇਟ ਹੈਗਾ ਛੇ ਲੱਖ ਪਝੱਤਰ ਹਜ਼ਾਰ ਰੁਪਈਆ ਭਰਾਵੋ। ਅੱਗੇ ਆ ਗਿਆ ਨੌਂ ਸੌ ਉਣਹੱਤਰ four by four, four by four ਨੌਂ ਸੌ ਉਣਹੱਤਰ ਆ ਗਿਆ। ਕਿਸੇ ਭਰਾ ਨੇ ਇਹ ਟਰੈਕਟਰ ਲੈਣਾ, ਇਹ ਟਰੈਕਟਰ ਦਾ ਰੇਟ ਵੀ ਭਰਾਵੋ ਬਹੁਤ ਹੀ ਜਾਇਜ਼ ਰੇਟ ਆ। ਇਹ ਵੀ ਨੌਂ ਲੱਖ ਪਚਾਨਵੇਂ ਹਜ਼ਾਰ ਰੁਪਈਏ ਦਾ ਇਹ ਟਰੈਕਟਰ ਵੀ ਤੁਸੀਂ ਵੜੈਚ ਟਰੈਕਟਰ 'ਚ, ਪਿੰਡ ਭਾਈ ਬਖਤੌਰ, ਡਿਸਟ੍ਰਿਕਟ ਬਠਿੰਡਾ, ਵੜੈਚ ਟਰੈਕਟਰ, ਪਿੰਡ ਭਾਈ ਬਖਤੌਰ, ਡਿਸਟ੍ਰਿਕਟ ਬਠਿੰਡਾ, ਨੋਟ ਕਰ ਲਓ। ਆਹ ਆ ਸਾਡੇ ਉੱਪਰ ਨੰਬਰ ਦਿੱਤੇ ਹੋਏ ਆ ਭਰਾਵੋ, ਆ ਸਰਦਾਰ ਦੇ ਸਰਦਾਰ ਸਾਹਿਬ ਦੇ ਨੰਬਰ ਦਿੱਤੇ ਹੋਏ ਆ ਮਹਿੰਦਰ ਸਿੰਘ ਵੜੈਚ ਦਾ। ਆ ਮੇਰਾ ਨੰਬਰ ਆ ਐਮ ਡੀ ਕੁਲਵਿੰਦਰ ਸਿੰਘ ਵੜੈਚ ਦਾ। ਇਹ ਸਾਡੇ ਨੰਬਰ ਆਪਦੇ ਪਰਸਨਲ ਨੰਬਰ ਦਿੱਤੇ ਹੋਏ ਆ ਭਰਾਵੋ। ਕੋਈ ਵੀ ਟਰੈਕਟਰ ਤੁਸੀਂ ਖਰੀਦਣਾ, ਜਲਦ ਤੋਂ ਜਲਦ ਸੰਪਰਕ ਕਰ ਲਓ। ਸਾਰੇ ਟਰੈਕਟਰਾਂ ਤੇ ਲੋਨ ਹੋ ਜੂ, ਆਸਾਨ ਕਿਸ਼ਤਾਂ ਹੋ ਜਾਣਗੀਆਂ।
ਕੋਈ ਵੀ ਤੁਹਾਨੂੰ ਪਰੇਸ਼ਾਨੀ ਨਹੀਂ ਆਉਂਦੀ। ਆਸਾਨ ਕਿਸ਼ਤਾਂ 'ਚ ਗਰੰਟੀ ਗਰੰਟੀ ਸੁਧਾ ਟਰੈਕਟਰ ਲੈ ਜਾਓ, ਕੋਈ ਵੀ ਲਾਂਭਾ ਨਹੀਂ ਆਉਂਦਾ ਭਰਾਵੋ। ਗਰੰਟੀਆਂ ਵਾਲੇ ਟਰੈਕਟਰ ਮਿਲਦੇ ਆ, ਗਰੰਟੀਆਂ ਵਾਲੇ ਗਰੰਟੀਆਂ ਵਾਲੇ ਟਰੈਕਟਰ ਇਕੱਲੇ ਵੜੈਚ ਟਰੈਕਟਰ 'ਚ ਹੀ ਮਿਲਣਗੇ। ਜੇ ਬਵੰਜਾ ਦਸਾਂ ਦੀ ਗੱਲ ਕਰੀਏ, ਬਵੰਜਾ ਦਸ ਦੇਖੋ, ਬਵੰਜਾ ਦਸਾਂ ਦਾ ਤਾਂ ਮੇਲੇ ਹੀ ਲੱਗ ਗਿਆ ਭਰਾਵੋ ਬਵੰਜਾ ਦਸਾਂ ਦਾ ਤਾਂ। ਆਹ ਦੇਖੋ ਕਿੰਨੇ ਸਾਫ਼ ਸੁਥਰੇ ਟਰੈਕਟਰ ਲੱਗੇ ਆ। ਸਵਰਾਜ ਅੱਠ ਸੌ ਪਚਵੰਜਾ ਦੀ ਤਾਂ ਗੱਲ ਹੀ ਕੀ ਕਰ ਲਈਏ, ਇੰਨੇ ਕੁ ਜ਼ਿਆਦੇ ਲੱਗੇ ਰਹਿੰਦੇ ਆ। ਤਾਂ ਹੀ ਜਲਦੀ ਸੰਪਰਕ ਕਰ ਲਓ, ਆਹ ਨੰਬਰ ਵੀ ਸਾਡੀ ਆ। ਅੱਗੇ ਨੌਂ ਸੌ ਸੱਠ ਆ ਗਿਆ, ਨੌਂ ਸੌ ਸੱਠ ਸੱਠ ਹਾਰਸ ਪਾਵਰ ਵਾਲਾ ਆ ਗਿਆ ਭਰਾਵੋ। ਇਹ ਬਹੁਤ ਘੱਟ ਟਰੈਕਟਰ ਮਿਲਦਾ ਨੌਂ ਸੌ ਸੱਠ ਸੱਠ ਹਾਰਸ ਪਾਵਰ ਵਾਲਾ। ਇਹ ਟਰੈਕਟਰ ਪੰਜ ਪਚਾਨਵੇਂ ਦਾ ਟਰੈਕਟਰ ਆ ਭਰਾਵੋ, ਪੰਜ ਲੱਖ ਪਚਾਨਵੇਂ ਹਜ਼ਾਰ। ਦੇਖੋ ਕਿੰਨਾ ਨਵਾਂ ਟਰੈਕਟਰ ਆ ਯਾਰ, ਬੜਕਾਂ ਮਾਰਦਾ, ਉੱਡ ਜੂ ਉੱਡ ਜੂ ਕਰਦਾ। ਘੋੜੇ ਛਪੇ ਆ, ਘੋੜੇ ਘਾੜੇ ਛਪੇ ਹੋਏ ਆ ਭਰਾਵੋ ਇਹ ਟਰੈਕਟਰਾਂ ਤੇ। ਆ ਜਾਓ, ਛੇਤੀ ਆ ਜਾਓ, ਜਲਦੀ ਆ ਕੇ ਵੜੈਚ ਟਰੈਕਟਰ ਜਦੋਂ ਇਹ ਟਰੈਕਟਰ ਆ ਕੇ ਖਰੀਦ ਕੇ ਲੈ ਜਾਓ।